ਤੁਹਾਡੇ ਅਤੇ ਤੁਹਾਡੇ ਬੱਚੇ ਦੇ ਘਰ ਪਹੁੰਚਣ 'ਤੇ ਅਗਲੇ ਦਿਨ ਤੁਸੀਂ ਕਿਸੇ ਕਮਿਊਨਿਟੀ ਮਿਡਵਾਈਫ ਤੋਂ ਮੁਲਾਕਾਤ ਦੀ ਉਮੀਦ ਕਰ ਸਕਦੇ ਹੋ। ਇਹ ਉਹ ਮਿਡਵਾਈਫ ਹੋ ਸਕਦੀ ਹੈ ਜਾਂ ਨਹੀਂ ਵੀ ਹੋ ਸਕਦੀ ਜਿਸ ਨੇ ਤੁਹਾਡੀ ਗਰਭ ਅਵਸਥਾ ਦੌਰਾਨ ਤੁਹਾਡੀ ਦੇਖਭਾਲ ਕੀਤੀ ਸੀ। ਦਾਈ ਤੁਹਾਨੂੰ ਜਨਮ ਤੋਂ ਬਾਅਦ ਦੀ ਜਾਂਚ ਅਤੇ ਤੁਹਾਡੇ ਬੱਚੇ ਲਈ ਨਵਜੰਮੇ ਬੱਚੇ ਦੀ ਜਾਂਚ ਦੀ ਪੇਸ਼ਕਸ਼ ਕਰੇਗੀ। ਮਿਡਵਾਈਫ ਇਹ ਵੀ ਮੁਲਾਂਕਣ ਕਰੇਗੀ ਕਿ ਦੁੱਧ ਪਿਲਾਉਣਾ ਕਿੰਨਾ ਪ੍ਰਭਾਵਸ਼ਾਲੀ ਹੈ, ਚਾਹੇ ਤੁਸੀਂ ਛਾਤੀ ਦਾ ਦੁੱਧ ਪਿਲਾ ਰਹੇ ਹੋ, ਬੋਤਲ ਦਾ ਦੁੱਧ ਪਿਲਾ ਰਹੇ ਹੋ ਜਾਂ ਮਿਸ਼ਰਤ ਦੁੱਧ ਪਿਲਾ ਰਹੇ ਹੋ, ਅਤੇ ਉਹ ਤੁਹਾਡੇ ਕਿਸੇ ਵੀ ਸਵਾਲਾਂ ਦਾ ਜਵਾਬ ਦੇਣਗੇ ਅਤੇ ਤੁਹਾਨੂੰ ਮਦਦਗਾਰ ਸਰੋਤਾਂ ਲਈ ਸਪਸ਼ਟੀਪੋਸਟ ਕਰਨਗੇ ਜੋ ਤੁਹਾਡੇ ਬੱਚੇ ਨੂੰ ਦੁੱਧ ਪਿਲਾਉਣ ਬਾਰੇ ਸਲਾਹ ਦਿੰਦੇ ਹਨ। ये लीफलेट आपको ਦਿਖਾ ਰਹੇ हैं। ਇਸ ਲੀਫਲੇਟ ਮੇਂ ਤੁਹਾਡੇ ਬੱਚੇ ਨੂੰ ਛਾਤੀ ਦਾ ਦੁੱਧ ਚੁੰਘਾਉਣ ਬਾਰੇ ਜਾਣਕਾਰੀ ਹੈ। ਇਸ ਵਿੱਚ ਸੰਕੇਤ ਸ਼ਾਮਲ ਹਨ। ਸੰਕੇਤ ਕਿ ਤੁਹਾਡਾ ਬੱਚਾ ਭੁੱਖਾ ਹੈ, ਆਪਣੇ ਬੱਚੇ ਨੂੰ ਛਾਤੀ ਨਾਲ ਕਿਵੇਂ ਰੱਖਣਾ ਹੈ ਅਤੇ ਸੰਕੇਤ ਹਨ ਕਿ ਤੁਹਾਡੇ ਬੱਚੇ ਨੂੰ ਲੋੜੀਂਦਾ ਦੁੱਧ ਮਿਲ ਰਿਹਾ ਹੈ। ਇਹ ਕਿਤਾਬਾਂ ਉਹਨਾਂ ਲੋਕਾਂ ਦੁਆਰਾ ਦਰਪੇਸ਼ ਆਮ ਚੁਣੌਤੀਆਂ 'ਤੇ ਕਾਬੂ ਪਾਉਣ ਵਿੱਚ ਵੀ ਮਦਦ ਪ੍ਰਦਾਨ ਕਰਦਾ ਹੈ ਜੋ ਆਪਣੇ ਬੱਚੇ ਨੂੰ ਛਾਤੀ ਦਾ ਦੁੱਧ ਪਿਲਾ ਰਹੇ ਹਨ। ਬੋਤਲ ਲੀਫਲੇਟ ਲਈ ਗਾਈਡਲਾਈਨ ਤੁਹਾਨੂੰ ਇਹ ਦਿਖਾਈ ਜਾ ਰਹੀ ਹੈ। ਫਾਰਮੂਲਾ ਚੁਣਨ ਬਾਰੇ ਸਲਾਹ ਦਿੰਦਾ ਹੈ, ਉਪਕਰਨਾਂ ਨੂੰ ਨਿਰਜੀਵ ਕਿਵੇਂ ਕਰਨਾ ਹੈ ਅਤੇ ਬੋਤਲ ਨੂੰ ਸੁਰੱਖਿਅਤ ਤਰੀਕੇ ਨਾਲ ਕਿਵੇਂ ਬਣਾਉਣਾ ਹੈ ਅਤੇ ਆਪਣੇ ਬੱਚੇ ਨੂੰ ਉਹਨਾਂ ਦੇ ਖੁਆਉਣ ਦੇ ਸੰਕੇਤਾਂ ਦੇ ਜਵਾਬ ਵਿੱਚ ਕਿਵੇਂ ਪਿਲਾਉਣਾ ਹੈ ਬਾਰੇ ਸਲਾਹ ਦਿੰਦਾ ਹੈ। ਜੇ ਤੁਹਾਨੂੰ ਆਪਣੇ ਰੂਟੀਨ ਜਨਮ ਤੋਂ ਬਾਅਦ ਦੇ ਫੋਲੋਅਪ ਤੋਂ ਬਾਅਦ ਵਾਧੂ ਫੀਡਿੰਗ ਸਹਾਇਤਾ ਦੀ ਲੋੜ ਹੈ, ਤਾਂ ਤੁਹਾਡੀ ਮਿਡਵਾਈਫ ਜਾਂ ਹੈਲਥ ਵਿਜ਼ਟਰ ਇਸ ਦੀ ਪੇਸ਼ਕਸ਼ ਕਰਨ ਦੇ ਯੋਗ ਹੋਣਗੇ, ਜਾਂ ਤੁਹਾਨੂੰ ਇਨਫੈਂਟ ਫੀਡਿੰਗ ਡਰੌਪ-ਇਨ ਕਲੀਨਿਕ ਵਿੱਚ ਸਹੀ ਮਾਤਰਾ ਵਿੱਚ ਸਹਾਇਤਾ ਮਿਲ ਸਕਦੀ ਹੈ। ਮਿਡਵਾਈਫ ਤੁਹਾਡੇ ਬੱਚੇ ਲਈ ਨੀਂਦ ਦੀ ਸੁਰੱਖਿਆ ਬਾਰੇ ਸਲਾਹ ਵੀ ਪ੍ਰਦਾਨ ਕਰੇਗੀ।
ਅਚਾਨਕ ਬਾਲ ਮੌਤ ਸਿੰਡਰਮ ਦੇ ਜੋਖਮ ਨੂੰ ਘਟਾਉਣ ਲਈ, ਜਿਸ ਨੂੰ ਕੋਡ ਮੌਤ ਵੀ ਕਿਹਾ ਜਾਂਦਾ ਹੈ, ਇਹ ਸਿਫਾਰਸ਼ ਕੀਤੀ ਜਾਂਦੀ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਉਹਨਾਂ ਦੀ ਪਿੱਠ 'ਤੇ ਸੌਂਦੇ ਹੋ, ਨਾ ਕਿ ਉਹਨਾਂ ਦੇ ਪੇਟ 'ਤੇ। ਉਹਨਾਂ ਦੇ ਪੈਰ ਮੰਜੇ ਦੇ ਹੇਠਲੇ ਪਾਸੇ ਹੋਣੇ ਚਾਹੀਦੇ ਹਨ ਤਾਂ ਜੋ ਉਹ ਕੰਬਲਾਂ ਦੇ ਹੇਠਾਂ ਹਿੱਲ ਨਾ ਸਕਣ। ਬੱਚੇ ਦੇ ਨਾਲ ਬਿਸਤਰੇ ਵਿੱਚ ਕੋਈ ਵੀ ਢਿੱਲਾ ਨਹੀਂ ਹੋਣਾ ਚਾਹੀਦਾ, ਜਿਵੇਂ ਕਿ ਕੋਈ ਢਿੱਲੇ ਕਵਰ, ਤਕੀਏ, ਬੰਪ, ਖਿਡੌਣੇ ਨਹੀਂ। ਬਿਸਤਰੇ ਹਲਕੇ ਹੋਣੇ ਚਾਹੀਦੇ ਹਨ ਅਤੇ ਜੋ ਬੱਚੇ ਦੇ ਸਲੀਪ ਬੈਗ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਇਹ ਹਲਕੇ ਅਤੇ ਚੰਗੀ ਤਰ੍ਹਾਂ ਫਿੱਟ ਕੀਤੇ ਜਾਣੇ ਚਾਹੀਦੇ ਹਨ। ਤਾਪਮਾਨ ਤੌਰ 'ਤੇ 16 ਤੋਂ 20 ਡਿਗਰੀ ਸੈਲਸੀਅਸ ਦੇ ਵਿਚਕਾਰ ਹੋਣਾ ਚਾਹੀਦਾ ਹੈ। ਬੱਚਿਆਂ ਦੁਆਰਾ ਘਰ ਦੇ ਅੰਦਰ ਟੋਪੀਆਂ ਨਹੀਂ ਪਾਉਣੀਆਂ ਚਾਹੀਦੀਆਂ। ਅਤੇ आपका बच्चा पहले 6 महीने आपके कमरे में सो सकता है। ਤੁਹਾਨੂੰ ਪ੍ਰੈਗਨੈਂਸੀ ਦੇ ਦੌਰਾਨ ਸਿਗਰਟ ਨਹੀਂ ਪੀਣੀ ਚਾਹੀਦੀ। ਜੇ ਤੁਹਾਡਾ ਘਰ ਵਾਲਾ ਵੀ ਸਿਗਰਟ ਪੀਂਦਾ ਹੈ ਤੇ ਉਹਨੂੰ ਵੀ ਹਟ ਜਾਣਾ ਚਾਹੀਦਾ ਹੈ। ਇਹ ਜੇਕਰ ਤੁਹਾਡੇ ਕਾਰ ਅਤੇ ਤੁਹਾਡਾ ਘਰ ਸਿਗਰਟ ਤੋਂ ਰਹਿਤ ਹੋਣਾ ਚਾਹੀਦਾ ਹੈ। ਇਹ ਤੁਹਾਡੇ ਬੱਚੇ ਦੀ ਬਿਹਤਰੀ ਲਈ ਹੈ। ਨਵਜੰਮੇ ਬੱਚੇ ਦੀ ਜਾਂਚ ਦੌਰਾਨ ਮਿਡਵਾਈਫ ਤੁਹਾਡੇ ਬੱਚੇ ਦੀਆਂ ਨੈਪੀਆਂ ਬਾਰੇ ਵੀ ਪੁੱਛਗਿੱਛ ਕਰੇਗੀ, ਇਹ ਦੇਖਣ ਲਈ ਕਿ ਤੁਹਾਡਾ ਬੱਚਾ ਕਿੰਨੀਆਂ ਪ੍ਰਭਾਵਸ਼ਾਲੀ ਢੰਗ ਨਾਲ ਦੁੱਧ ਪੀ ਰਿਹਾ ਹੈ ਅਤੇ ਉਹਨਾਂ ਦੀ ਆਮ ਤੰਦਰੁਸਤੀ ਦਾ ਮੁਲਾਂਕਣ ਕਰੇਗੀ। ਪਹਿਲੇ 48 ਘੰਟਿਆਂ ਵਿੱਚ ਤੁਹਾਡੇ ਬੱਚੇ ਕੋਲ ਸਿਰਫ 2 ਜਾਂ 3 ਗਿੱਲੀਆਂ ਨੈਪੀਆਂ ਹੋਣ ਦੀ ਸੰਭਾਵਨਾ ਹੈ। ਫਿਰ ਗਿੱਲੀਆਂ ਨੈਪੀਆਂ ਵਧੇਰੇ ਅਕਸਰ ਹੋਣਗੀਆਂ ਸ਼ੁਰੂ ਹੋ ਜਾਣੀਆਂ ਚਾਹੀਦੀਆਂ ਹਨ। ਪੰਜਵੇਂ ਦਿਨ ਤੋਂ ਬਾਅਦ ਹਰ 24 ਘੰਟੇ ਵਿੱਚ ਘੱਟੋ-ਘੱਟ 6 ਨੈਪੀਆਂ ਹੋਣੀਆਂ ਚਾਹੀਦੀਆਂ ਹਨ। ਸ਼ੁਰੂਆਤ ਵਿੱਚ ਤੁਹਾਡਾ ਬੱਚਾ ਕਾਲੇ ਪੂ, ਜਿਸ ਨੂੰ ਮਕੋਨੀਅਮ ਕਿਹਾ ਜਾਂਦਾ ਹੈ, ਪਾਸ ਕਰੇਗਾ। ਤੀਜੇ ਦਿਨ ਵਿੱਚ ਇੱਕ ਹਲਕੇ ਢਿੱਲੇ ਹਰੇ ਰੰਗ ਦੇ ਪੂ ਵਿੱਚ ਬਦਲਣਾ ਚਾਹੀਦਾ ਹੈ।
ਦਿਨ ਚੌਥੇ ਅਤੇ ਪਹਿਲੇ 4 ਤੋਂ 6 ਹਫ਼ਤਿਆਂ ਲਈ ਤੁਹਾਡੇ ਬੱਚੇ ਨੂੰ ਇੱਕ ਦਿਨ ਵਿੱਚ ਘੱਟੋ-ਘੱਟ ਦੋ ਪੀਲੇ ਪੂ ਪਾਸ ਕਰਨੇ ਚਾਹੀਦੇ ਹਨ। ਜੇ ਤੁਹਾਡੇ ਬੱਚੇ ਨੇ ਪਿਛਲੇ 24 ਤੋਂ 48 ਘੰਟਿਆਂ ਵਿੱਚ ਪਿਸ਼ਾਬ ਨਹੀਂ ਕੀਤਾ ਹੈ, ਤਾਂ ਆਪਣੀ ਮਿਡਵਾਈਫ ਜਾਂ ਹੈਲਥ ਵਿਜ਼ਟਰ ਨਾਲ ਗੱਲਬਾਤ ਕਰੋ, ਕਿਉਂਕਿ ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਉਹਨਾਂ ਨੂੰ ਲੋੜੀਂਦਾ ਮਿਲਕ ਨਹੀਂ ਮਿਲ ਰਿਹਾ। ਮਿਡਵਾਈਫ ਤੁਹਾਡੇ ਬੱਚੇ ਦੀ ਲਾਗ ਦੇ ਲੱਛਣਾਂ ਲਈ ਵੀ ਜਾਂਚ ਕਰੇਗੀ। ਲਾਗ ਦੇ ਜੋਖਮ ਨੂੰ ਘਟਾਉਣ ਲਈ ਅਸੀਂ ਸਿਫਾਰਸ਼ ਕਰਦੇ ਹਾਂ: ਹੱਥਾਂ ਦੀ ਚੰਗੀ ਸਫਾਈ, ਜਿਵੇਂ ਕਿ ਨੈਪੀ ਬਦਲਣ ਤੋਂ ਬਾਅਦ ਆਪਣੇ ਹੱਥ ਧੋਣੇ। ਜਿੱਥੇ ਸੰਭਵ ਹੋਵੇ ਉਹਨਾਂ ਲੋਕਾਂ ਨਾਲ ਸੰਪਰਕ ਘਟਾਓ ਜੋ ਬਿਮਾਰ ਹਨ। ਜਦੋਂ ਨਾੜੂਆ ਅਜੇ ਵੀ ਜੁੜਿਆ ਹੋਇਆ ਹੈ ਤਾਂ ਇਸ ਨੂੰ ਨੈਪੀ ਦੇ ਬਾਹਰ ਰੱਖਿਆ ਜਾਣਾ ਚਾਹੀਦਾ ਹੈ ਅਤੇ ਜਿੰਨਾ ਸੰਭਵ ਹੋ ਸਕੇ ਸੁੱਕਾ ਰੱਖਿਆ ਜਾਣਾ ਚਾਹੀਦਾ ਹੈ। ਆਮ ਤੌਰ 'ਤੇ ਇਹ ਸਿਫਾਰਸ਼ ਕੀਤੀ ਜਾਂਦੀ ਹੈ ਕਿ ਬੱਚੇ ਨੂੰ ਪਹਿਲੇ 7 ਦਿਨਾਂ ਲਈ ਨਹਾਉਣਾ ਨਹੀਂ ਚਾਹੀਦਾ। ਅੰਤ ਵਿੱਚ ਮਿਡਵਾਈਫ ਇਹ ਮੁਲਾਂਕਣ ਕਰੇਗੀ ਕਿ ਤੁਹਾਡੇ ਬੱਚੇ ਨੂੰ ਪੀਲੀਆ ਹੈ ਜਾਂ ਨਹੀਂ। ਪੀਲੀਆ ਇੱਕ ਅਜਿਹੀ ਸਥਿਤੀ ਹੈ ਜੋ ਚਮੜੀ ਦੇ ਪੀਲੇਪਨ ਅਤੇ ਕਈ ਵਾਰ ਮਸੂੜਿਆਂ ਅਤੇ ਅੱਖਾਂ ਦੇ ਚਿੱਟੇ ਹੋਣ ਦਾ ਕਾਰਨ ਬਣਦਾ ਹੈ। ਗੂੜ੍ਹੇ ਚਮੜੀ ਦੇ ਰੰਗਾਂ ਵਾਲੇ ਬੱਚਿਆਂ ਵਿੱਚ ਚਮੜੀ ਦਾ ਪੀਲਾ ਹੋਣਾ ਵਧੇਰੇ ਮੁਸ਼ਕਲ ਹੋ ਸਕਦਾ ਹੈ। ਉਹਨਾਂ ਦੇ ਮਸੂੜਿਆਂ ਦਾ ਪੀਲਾ ਹੋਣਾ, ਉਹਨਾਂ ਦੀਆਂ ਅੱਖਾਂ ਦਾ ਚਿੱਟਾ ਅਤੇ ਉਹਨਾਂ ਦੇ ਹੱਥਾਂ ਦੀਆਂ ਹਥੇਲੀਆਂ ਦਾ ਪੈਰਾਂ ਦੇ ਤਲੇ ਉੱਤੇ ਚਮੜੀ ਦੇਖਣਾ ਆਸਾਨ ਹੋ ਸਕਦਾ ਹੈ। ਪੀਲੀਆ ਆਮ ਹੁੰਦਾ ਹੈ ਅਤੇ ਆਮ ਤੌਰ 'ਤੇ ਨੁਕਸਾਨ ਰਹਿਤ ਹੁੰਦਾ ਹੈ, ਪਰ ਇਹ ਜ਼ਰੂਰੀ ਹੈ ਕਿ ਤੁਹਾਡੇ ਬੱਚੇ ਨੂੰ ਮਿਡਵਾਈਫ ਦੁਆਰਾ ਦੇਖਿਆ ਜਾਵੇ ਤਾਂ ਜੋ ਕਿ ਮੁਲਾਂਕਣ ਕੀਤਾ ਜਾ ਸਕੇ ਕਿ ਇਲਾਜ ਦੀ ਲੋੜ ਹੈ। ਇਹ ਖਾਸ ਤੌਰ 'ਤੇ ਮਹੱਤਵਪੂਰਨ ਹੈ ਜੇਕਰ ਤੁਹਾਡਾ ਬੱਚਾ 24 ਘੰਟੇ ਦੀ ਉਮਰ ਤੋਂ ਪਹਿਲਾਂ ਪੀਲੀਏ ਦਾ ਸ਼ਿਕਾਰ ਹੋ ਜਾਂਦਾ ਹੈ, ਅਸਧਾਰਨ ਤੌਰ 'ਤੇ ਨੀਂਦ ਜਾਂ ਸੁਸਤੀ, ਭੋਜਨ ਦੇਣ ਤੋਂ ਝਿਜਕਾ ਕਰਦਾ ਹੈ ਜਾਂ ਪੀਲਾ ਪੂ ਜਾਂ ਗੂੜ੍ਹਾ ਪਿਸ਼ਾਬ ਹੁੰਦਾ ਹੈ। ਤੁਹਾਡੀਆਂ ਫਾਲੋ-ਅਪ ਪੋਸਟਨੇਟਲ ਮੁਲਾਕਾਤਾਂ ਅਕਸਰ ਬੱਚਿਆਂ ਦੇ ਕੇਂਦਰ ਜਾਂ ਕਮਿਊਨਿਟੀ ਹੱਥ ਦੇ ਕਲੀਨਿਕ ਵਿੱਚ ਹੁੰਦੀਆਂ ਹਨ।
ਘੱਟੋ-ਘੱਟ ਤੁਹਾਨੂੰ ਅਤੇ ਤੁਹਾਡੇ ਬੱਚੇ ਨੂੰ ਪੰਜਵੇਂ ਦਿਨ ਅਤੇ 10ਵੇਂ ਦਿਨ ਜਾਂ ਇਸ ਦੇ ਆਸ-ਪਾਸ ਵੀ ਦੇਖਿਆ ਜਾਵੇਗਾ। ਜੇਕਰ ਤੁਹਾਨੂੰ ਇਹਨਾਂ ਮੁਲਾਕਾਤਾਂ ਤੋਂ ਬਾਅਦ ਹੋਰ ਸਹਾਇਤਾ ਦੀ ਜਾਂ ਸਲਾਹ ਦੀ ਲੋੜ ਹੈ, ਤਾਂ ਕਿਰਪਾ ਕਰਕੇ ਆਪਣੀ ਕਮਿਊਨਿਟੀ ਮਿਡਵਾਈਫ ਨਾਲ ਸੰਪਰਕ ਕਰੋ। ਇੱਕ ਵਾਰ ਜਦੋਂ ਮਿਡਵਾਈਫ ਖੁਸ਼ ਹੋ ਜਾਂਦੀ ਹੈ ਕਿ ਤੁਸੀਂ ਉਮੀਦ ਅਨੁਸਾਰ ਠੀਕ ਹੋ ਗਏ ਹੋ, ਤੁਹਾਡੇ ਬੱਚੇ ਦੀ ਲੋੜੀਂਦੀ ਟੈਸਟ ਹੋ ਗਏ ਹਨ, ਰਜਿਸਟਰ ਹੋ ਗਿਆ ਹੈ ਅਤੇ ਚੰਗੀ ਤਰ੍ਹਾਂ ਦੁੱਧ ਪਿਲਾਉਣ ਅਤੇ ਭਾਰ ਵਧਣ ਤੋਂ ਬਾਅਦ, ਮਿਡਵਾਈਫ ਤੁਹਾਡੀ ਦੇਖਭਾਲ ਆਪਣੇ ਜੀਪੀ ਅਤੇ ਹੈਲਥ ਵਿਜ਼ਟਰਾਂ ਨੂੰ ਭੇਜ ਦੇਵੇਗੀ। ਇਹ 10 ਦਿਨ ਤੋਂ ਲੈ ਕੇ 28 ਦਿਨ ਦੇ ਵਿਚਕਾਰ ਕਿਸੇ ਵੀ ਸਮੇਂ ਹੋ ਸਕਦਾ ਹੈ। ਹੈਲਥ ਵਿਜ਼ਟਰ ਮਾਹਿਰ ਨਰਸਾਂ ਹਨ ਜੋ ਬੱਚਿਆਂ ਦੇ 5 ਸਾਲਾਂ ਦੇ ਹੋਣ ਤੱਕ ਪਰਿਵਾਰਾਂ ਨਾਲ ਕੰਮ ਕਰਦੀਆਂ ਹਨ। ਉਹ ਮਾਪੇ ਬਣਨ ਵਿੱਚ ਤੁਹਾਡੀ ਤਬਦੀਲੀ ਦਾ ਸਮਰਥਨ ਕਰਦੇ ਹਨ, ਖੁਰਾਕ ਸਹਾਇਤਾ ਦੀ ਪੇਸ਼ਕਸ਼ ਕਰਦੇ ਹਨ, ਬੱਚਿਆਂ ਦੇ ਵਾਧੇ ਅਤੇ ਵਿਕਾਸ ਦੀਆਂ ਲੋੜਾਂ ਦਾ ਮੁਲਾਂਕਣ ਕਰਦੇ ਹਨ, ਮਾਨਸਿਕ ਸਿਹਤ ਦਾ ਸਮਰਥਨ ਕਰਦੇ ਹਨ ਅਤੇ ਘਰ ਵਿੱਚ ਛੋਟੀਆਂ ਬਿਮਾਰੀਆਂ ਅਤੇ ਸੁਰੱਖਿਆ ਬਾਰੇ ਸਲਾਹ ਦਿੰਦੇ ਹਨ। ਜੇਕਰ ਤੁਹਾਨੂੰ ਘਰ ਵਿੱਚ ਆਪਣੇ ਬੱਚੇ ਦੀ ਦੇਖਭਾਲ ਕਰਨ ਬਾਰੇ ਸਲਾਹ ਜਾਂ ਹੋਰ ਕਿਸੇ ਵੀ ਚੀਜ਼ ਦੀ ਲੋੜ ਹੈ, ਤਾਂ ਕਿਰਪਾ ਕਰਕੇ ਯਕੀਨੀ ਬਣਾਓ ਕਿ ਤੁਸੀਂ NHS ਦੀਆਂ ਸਿਫਾਰਸ਼ ਕੀਤੀਆਂ ਸਟੇਟਾਂ ਤੱਕ ਪਹੁੰਚ ਕਰੋ ਜਾਂ ਕਿਸੇ ਸਿਹਤ ਸੰਭਾਲ ਪੇਸ਼ੇਵਰ ਨਾਲ ਗੱਲ ਕਰੋ।